ਪਠਾਨਕੋਟ ਦੇ ਲਮੀਨੀ ਚੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੇ ਹੀ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਘਰ ਦੀ ਛੱਤ ਕਿਸ ਤਰ੍ਹਾਂ ਨਾਲ ਡਿੱਗੀ ਹੈ ਤੇ ਇਸ ਘਰ ਦੀ ਛੱਤ ਦੇ ਡਿੱਗਣ ਦੇ ਕਾਰਨ ਤਿੰਨ ਤੋਂ ਚਾਰ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਜਦੋਂ ਸਾਡੀ ਟੀਮ ਵੱਲੋਂ ਇੱਥੇ ਪਹੁੰਚ ਕੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਮਹਿਲਾ ਕਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਤੋਂ ਮੰਗ ਕਰ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਉਹਨਾਂ ਦੀ ਘਰ ਦੀ ਛੱਤ ਜਿਹੜੀ ਹੈ ਉਹ ਬਣਵਾਈ ਜਾਵੇ। ਤੇ ਇਸ ਮੌਕੇ ਤੇ ਜਦੋਂ ਸਾਡੀ ਟੀਮ ਉੱਥੇ ਪਹੁੰਚੀ ਤਾਂ ਇੱਕ ਬੱਚੇ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਹੈ ਕਿ ਉਹ ਛੁੱਟੀਆਂ ਕੱਟਣ ਆਇਆ ਹੋਇਆ ਸੀ ਤੇ ਇਹ ਛੱਤ ਜਿਹੜੀ ਹੈ ਆਪਣੇ ਨਾਨਕੇ ਘਰੀ ਇਹ ਬੱਚਾ ਜਿਹੜਾ ਉਹ ਆਇਆ ਹੋਇਆ ਸੀ ਤੇ ਉਸ ਦਾ ਕਹਿਣਾ ਹੈ ਕਿ ਇਹ ਛੱਤਾਂ ਬਹੁਤ ਹੀ ਜ਼ਿਆਦਾ ਪੁਰਾਣੀਆਂ ਨੇ ਤੇ ਪ੍ਰਸ਼ਾਸਨ ਤੋਂ ਇਹਨਾਂ ਨੇ ਮੰਗ ਕੀਤੀ ਹੈ ਕਿ ਇਹ ਛੱਤ ਜਿਹੜੀ ਹੈ ਇਹਨਾਂ ਦੀ ਮਦਦ ਕੀਤੀ ਜਾਵੇ, ਛੱਤ ਨੂੰ ਜਿਹੜਾ ਹੈ ਅ, ਮੁੜ ਤੋਂ ਜਿਹੜਾ ਹੈ ਉਹ ਬਣਾਇਆ ਜਾ ਸਕੇ, ਕਿਉਂਕਿ ਪਰਿਵਾਰਕ ਮੈਂਬਰਾਂ 'ਚ ਜਾਂ ਪਰਿਵਾਰ 'ਚ ਉਨੀ ਜ਼ਿਆਦਾ ਹੈਸੀਅਤ ਨਹੀਂ ਹੈ ਕਿ ਦੁਬਾਰਾ ਤੋਂ ਇਹ ਛੱਤ ਨੂੰ ਜਿਹੜਾ ਹੈ ਉਹ ਬਣਾਇਆ ਜਾ ਸਕੇ। ਫਿਲਹਾਲ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਹੈ। ਪਰਿਵਾਰ 'ਚ ਆਏ ਹੋਏ ਜਿੰਨੇ ਵੀ ਅ, ਬਾਹਰ ਦੇ ਲੋਕ ਸਨ, ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਨ, ਤਿੰਨ ਤੋਂ ਚਾਰ ਲੋਕ ਦੱਸੇ ਜਾ ਰਹੇ ਨੇ, ਚਾਰ ਲੋਕ ਲਗਭਗ ਦੱਸੇ ਜਾ ਰਹੇ ਨੇ ਜ਼ਖਮੀ ਹੋਏ ਨੇ। ਉਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਪਹੁੰਚਿਆ, ਪਰ ਹਾਂ ਜ਼ਖਮੀ ਜ਼ਰੂਰ ਹੋਏ ਨੇ। ਤੇ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਤੇ ਸਾਡੀ ਟੀਮ ਵੱਲੋਂ ਕਿਹੜੀ ਕਿਹੜੀ ਗੱਲਬਾਤ ਉਹਨਾਂ ਨਾਲ ਕੀਤੀ ਗਈ ਹੈ, ਤੁਹਾਨੂੰ ਇੱਕ ਵਾਰ ਉਹ ਵੀ ਸੁਣਾ ਦਿੰਨੇ ਆ।
ਆਪਾਂ ਨਾ ਆਪਣੀ ਨਾਨੀ ਘਰ ਆਏ ਸੀ ਤੇ ਇੱਥੇ ਬੈਠੇ ਸੀ। ਮੇਰੀ ਮਾਸੀ ਦੀ ਬੇਟੀ ਸੀ, ਉਹ ਮੇਰੇ ਨਾਲ ਲੰਮੇ ਪਈ ਦੀ ਇੱਥੇ। ਆਪਾਂ ਇੱਥੇ ਬੈਠੇ ਦੇ ਸੀ, ਫੋਨ ਚਲਾਉਂਦੇ ਸੀ ਤੇ ਲੈਂਟਰ ਪੁਰਾਣੇ ਹੋ ਗਏ ਨਾਨੀ ਹੁੰਦੇ। ਨਾਨੀ ਹੁਣੀ ਥੋੜ੍ਹੀ ਮਤਲਬ ਕਿ ਇਹਦੀ ਸਿਚੁਏਸ਼ਨ ਨਹੀਂ ਹੈ ਕੋਈ, ਇੰਦੂ ਹਾਲੇ ਇੱਦਾਂ ਹੀ ਆ, ਦਿਹਾੜੀਦਾਰ ਆ ਵਿਚਾਰੇ, ਉਹ ਨਹੀਂ ਲੈਂਟਰ ਪਾ ਸਕਦੇ। ਤੇ ਉਹਨਾਂ ਨੇ ਨਾ ਮਤਲਬ ਕਿ ਜਿੱਦਾਂ ਵੀ ਚੱਲਣ ਡਿਆ ਸੀ ਇਹਦਾ ਸਿਸਟਮ ਮਾੜਾ ਮੋਟਾ, ਲੈਂਟਰ ਟੁੱਟਣ ਵਾਲਾ ਸੀ ਤੇ ਅਸੀਂ ਸਾਰੇ ਉੱਥੇ ਲੰਮੇ ਪਏ ਦੇ ਸੀ। ਹੋਰ ਵੀ ਦੋ ਪ੍ਰਾਹੁਣੇ ਆਏ ਦੇ ਸੀ, ਸਾਰੇ ਭੈਣ ਭਰਾ ਬੈਠੇ ਹਾਂ ਤੇ ਉੱਪਰ ਲੈਂਟਰ ਡਿੱਗ ਗਿਆ ਤੇ ਸਿਰ ਤੇ ਲੱਗ ਗਈ, ਬ- ਲੱਤਾਂ ਤੇ ਲੱਗੀ ਆ। ਦੇਖੋ, ਹੋਰ ਵੀ ਬੜੀਆਂ ਲੱਗੀਆਂ, ਮਾਸੀ ਦੀ ਬੇਟੀ ਦੇ ਵੀ ਲੱਗ ਗਈ ਆ। ਤੇ ਇਹ ਦੇਖੋ ਭਈ ਲੈਂਟਰ।
ਬਾਕੀ ਹੋਰ ਕਿਹਦੇ ਕਿਹਦੇ ਲੱਗੀ ਹੈਗੀ?
ਮਾਸੀ ਦੀ ਬੇਟੀ ਦੇ ਲੱਗ ਗਈ ਆ, ਹੋਰ ਪ੍ਰਾਹੁਣੇ ਆਏ ਦੇ, ਮਾਮੀ ਦੇ ਭਤੀਜੇ ਆਏ ਦੇ ਸੀ, ਭਤੀਜੀ ਉਹਦੇ ਵੀ ਲੱਗੀ ਆ।
ਮਾਮੀ ਦੇ ਮਾਮੀ ਦੇ ਬੱਚੇ ਆ ਪੰਜ ਜਣੇ।
ਪੰਜ ਛੇ ਜਣੇ ਮਤਲਬ ਕਿ ਜ਼ਖਮੀ ਹੋਏ ਆ।
ਠੀਕ ਹੈ ਜੀ, ਠੀਕ ਓਕੇ। ਹਾਂਜੀ, ਕੀ ਸਮੱਸਿਆ ਜੀ?
ਨਮਸਕਾਰ ਜੀ, ਅਸੀਂ ਲਮੀਨੀ ਦੇ ਰਹਿਣ ਵਾਲੇ ਆ ਜੀ, ਬਜ਼ੁਰਗ ਹੈਗੇ ਆ ਅਸੀਂ। ਸਾਡੇ ਬੱਚੇ ਆਏ ਦੇ ਸੀ ਥੋੜ੍ਹੇ ਮਿਲਣ ਵਾਸਤੇ ਬੇਟੀਆਂ ਦੇ। ਪੰਜ ਜਣੇ ਲੰਮੇ ਪਏ ਦੇ ਸੀ ਤੇ ਪੰਜਾਂ ਦੇ ਹੀ ਲੈਂਟਰ ਡਿੱਗ ਗਿਆ, ਮਤਲਬ ਜ਼ਖਮੀ ਹੋ ਗਏ ਨੇ ਸਾਰੇ ਬੱਚੇ। ਤੇ ਗਰੀਬ ਅਸੀਂ, ਜੇ ਥੋੜ੍ਹੀ ਬਹੁਤੀ ਮਦਦ ਕਰ ਸਕਦੇ ਤਾਂ ਜ਼ਰੂਰ ਕਰੋ।
ਨਹੀਂ ਨਹੀਂ, ਗੱਲ ਮਤਲਬ ਕੀ ਹੋਇਆ, ਮਤਲਬ ਕਿੰਨੇ ਕੁ ਜਣਿਆਂ ਦੇ ਲੱਗੀ ਹੈਗੀ ਹੈ?
ਪੰਜ ਜਣੇ ਦੇ, ਚਾਰ ਜਣੇ ਲੱਗੀ, ਪੰਜਵੇਂ ਤੇ ਨਹੀਂ ਲੱਗੀ ਸਰ।
ਠੀਕ
ਲੇਟੇ ਦੇ ਪੰਜ ਜਣੇ ਸੀ।
ਠੀਕ ਹੈ ਠੀਕ ਠੀਕ ਹੈ ਜੀ, ਠੀਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।